ਸੋ ਅਸੀਂ 26 ਜਨਵਰੀ ਤੱਕ ਪੰਜਾਬ ਦੇ ਸਾਰੇ ਤਹਿਸੀਲ, ਜ਼ਿਲ੍ਹਾ ਜਿਹੜੇ ਹਸਪੀਟਲ ਨੇ, ਡਿਸਪੈਂਸਰੀਆਂ ਨੇ, ਇੱਕ ਵੀ ਪੰਜਾਬ ਦੀ ਇਹੋ ਜਿਹੀ ਡਿਸਪੈਂਸਰੀ ਤੇ ਹਸਪੀਟਲ ਨਹੀਂ ਹੋਊਗਾ ਜਿੱਥੇ ਐਕਸ-ਰੇ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਨੂੰ ਚਲਾਉਣ ਵਾਲਾ ਐਕਸਪਰਟ ਨਹੀਂ ਹੋਊਗਾ। ਇੱਕ ਹੋਰ ਹੋ ਜਾਣਾ ਕਿ ਅਸੀਂ ਦਵਾਈਆਂ ਦਾ ਸਟਾਕ ਜਾਰੀ ਕਰ ਦੇਂਗੇ। ਐਸਐਮਓ ਜਿੰਨੇ ਵੀ ਸੀਐਮਓ, ਉਹ ਸਾਨੂੰ ਆਰਡਰ ਕਰਨਗੇ ਗਵਰਨਮੈਂਟ ਨੂੰ ਕਿ ਆਹ ਚਾਹੀਦੀਆਂ ਨੇ। ਇੱਕ ਸਿੰਗਲ ਦਵਾਈ ਵੀ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਪਰਚੀ ਤੇ ਲਿਖੀ ਹੋਈ ਹੈ ਪਰ ਉਹਨੂੰ ਦਵਾਈ ਨੂੰ ਲੈਣ ਵਾਸਤੇ ਹਸਪਤਾਲ ਦੇ ਬਾਹਰ ਜਾਣਾ ਪੈ ਰਿਹਾ। ਉੱਥੇ ਮਿਲੂਗੀ, ਅੰਦਰੋਂ ਹੀ ਮਿਲੂਗੀ ਦਵਾਈ ਉਹ, ਚਾਹੇ ਉਹ ਜਿਵੇਂ ਮਰਜ਼ੀ ਲੈ ਕੇ ਆਵੇ, ਚਾਹੇ ਉਹ ਮੌਕੇ ਤੇ ਆਰਡਰ ਕਰੇ, ਆਪ ਬਾਹਰੋਂ ਮੰਗਾ ਕੇ ਦੇਵੇ, ਲੇਕਿਨ ਉਹ ਮਰੀਜ਼ ਜਿਹੜਾ ਉਹ ਨਹੀਂ ਬਾਹਰ ਆਉਣਾ। ਜਦੋਂ ਹੀ ਬਾਹਰ ਜਾਂਦਾ ਹੈ ਉਹਦੀ ਲੁੱਟ ਹੋ ਜਾਂਦੀ ਹੈ ਬਸ। ਸੋ ਤੁਹਾਡੇ ਦੇਖੋ, ਧਰਤੀ ਦੇ ਦੂਜੇ ਰੱਬ ਕਿਹਾ ਜਾਂਦਾ ਡਾਕਟਰਸ ਨੂੰ। ਹਾਂ, ਕੁਝ ਹੁੰਦੇ ਨੇ, ਹਰ ਫੀਲਡ 'ਚ ਹੁੰਦੇ ਨੇ ਚੰਦ ਬੰਦੇ ਜਿਹੜੇ ਗਿਣਤੀ ਦੇ, ਜਿਹੜੇ ਸਾਰੇ ਪ੍ਰੋਫੈਸ਼ਨ ਨੂੰ ਹੀ ਖਰਾਬ ਕਰ ਦਿੰਦੇ ਨੇ, ਬਦਨਾਮ ਕਰ ਦਿੰਦੇ ਨੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਚੰਗੇ ਹੈ ਨਹੀਂ। ਬਹੁਤ ਬੜੇ ਬੜੇ ਡਾਕਟਰ, ਬਹੁਤ ਦਾਨੀ ਡਾਕਟਰ ਪਏ ਨੇ। ਮੇਰੀ ਦੋਸਤੀ ਕਾਫੀ ਡਾਕਟਰਾਂ ਨਾਲ, ਪਟਿਆਲੇ ਰਿਹਾ ਹੋਇਆ 6 ਸਾਲ। ਪਟਿਆਲਾ ਦਾ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਸੀ ਕਿ ਹੱਬ ਹੈ, ਸੋ ਮੇਰੇ ਬਹੁਤ ਸਾਰੇ ਡਾਕਟਰ ਦੋਸਤ ਨੇ, ਬਹੁਤ ਇਸ ਤਰ੍ਹਾਂ ਦੇ ਵੀ ਨੇ ਕਿ ਮਤਲਬ ਯਾਰਾਂ ਦੋਸਤਾਂ ਵਾਲੇ ਸਰਕਲ ਚੋਂ ਪੈਸੇ ਇਕੱਠੇ ਕਰਕੇ ਵੀ ਕਿਸੇ ਗਰੀਬ ਦਾ ਇਲਾਜ ਕੋਈ ਦਿੱਲੀ ਤੋਂ ਕਰਾਉਣਾ, ਗੰਗਾ ਹਸਪੀਟਲ ਚੋਂ ਕਰਾਉਣਾ, ਗੰਗਾ ਰਾਮ ਚੋਂ ਜਾਂ RML ਚੋਂ ਕਰਾਉਣਾ, ਕਰਾ ਦਿੰਦੇ। ਸੋ ਇਸ ਕਰਕੇ ਸਿਆਣੇ ਕਹਿੰਦੇ ਆ ਕਿ ਦਿਲਾਸਾ ਦਵਾਈ ਨਾਲੋਂ ਜ਼ਿਆਦਾ ਕੰਮ ਕਰਦਾ ਹੈ। ਡਾਕਟਰ ਦਾ ਮਰੀਜ਼ ਨੂੰ ਚੈੱਕ ਕਰਨ ਦਾ ਤਰੀਕਾ ਅੱਧਾ ਦੁੱਖ ਤੋੜ ਦਿੰਦਾ ਉਹਦਾ। ਜਦੋਂ ਮਰੀਜ਼ ਦਾ ਦਿਲ ਜਿੱਤ ਲਿਆ, ਉਹ ਫਿਰ ਆਪਣੇ ਆਪ ਉਹਨੂੰ ਆਪ ਲੱਗਣ ਲੱਗ ਜਾਂਦਾ ਮੈਂ ਠੀਕ ਹੋ ਗਿਆ ਬਸ ਹੁਣ। ਸੋ ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਕਿ ਡਾਕਟਰ ਸਾਹਿਬ ਤੁਸੀਂ ਤਾਂ ਬਹੁਤ ਸੀਨੀਅਰ, ਤੁਹਾਨੂੰ ਇਸ ਗੱਲ ਤੇ ਵੀ ਮਤਲਬ ਕਾਉਂਸਲਿੰਗ ਟਾਈਪ ਵੀ ਤੁਹਾਨੂੰ ਇਹ ਕਰਕੇ ਕਿ ਕੋਈ ਖਾਸ ਗੱਲ ਨਹੀਂ, ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਇਹ ਬਿਮਾਰੀ ਕਿਹੜੀ ਬਿਮਾਰੀ ਹੈ, ਇਹ ਤਾਂ ਕਰ ਦਿਆਂਗੇ ਠੀਕ ਪਰਸੋਂ ਤੱਕ। ਉਹਦਾ ਹੌਸਲਾ ਪਰਸੋਂ ਤੱਕ ਆਪੇ ਠੀਕ ਹੋ ਜਾਂਦਾ ਜੀ। ਅੰਦਰੋਂ ਉਹਦੇ ਉਹਨੂੰ ਮਿਲਦੀ ਹੈ ਵੇਵਸ, ਪੋਜ਼ਿਟਿਵ ਵੇਵਸ। ਦੇਖੋ, ਆਪਣੇ ਸਰੀਰ 'ਚ 70% ਪਾਣੀ ਹੈ ਜੀ, ਸਰੀਰ 'ਚ 70% ਪਾਣੀ ਹੈ, ਪਰ ਜਦੋਂ ਸਰੀਰ ਦੇ ਕਿਸੇ ਵੀ ਹਿੱਸੇ ਤੇ ਸੱਟ ਵੱਜਦੀ ਹੈ ਤਾਂ ਨਿਕਲਦਾ ਬਲੱਡ ਹੈ। 70% ਪਾਣੀ ਹੈ, ਪਰ ਕਿਸੇ ਵੀ ਹਿੱਸੇ ਤੇ ਸੱਟ ਵੱਜੇ ਨਿਕਲਦਾ ਬਲੱਡ ਹੈ। ਹਾਰਟ ਦੇ ਵਿੱਚ 100% ਬਲੱਡ ਹੈ, ਪਰ ਜਦੋਂ ਹਾਰਟ ਤੇ ਸੱਟ ਵੱਜਦੀ ਹੈ ਨਿਕਲਦਾ ਪਾਣੀ ਹੈ ਅੱਖਾਂ 'ਚੋਂ। ਸੋ ਜੇ ਆਪਾਂ ਦਿਲ ਜਿੱਤ ਲਈਏ ਨਾ, ਤਾਂ ਉਹ ਪਾਣੀ ਦੀ ਕਮੀ ਜਿਹੜੀ ਹੈ, ਉਹ ਪਾਣੀ ਜਿਹੜਾ ਉਹ ਨਹੀਂ ਆਉਣਾ ਚਾਹੀਦਾ ਉਹਦੇ। ਸੋ ਇਸ ਕਰਕੇ ਹਾਰਟ ਨੂੰ, ਦਿਲ ਨੂੰ ਜਿੱਤਣਾ ਬਹੁਤ ਵੱਡੀ ਗੱਲ ਹੈ। ਮਨ ਜੀਤੇ ਜਗ ਜੀਤ, ਮਨ ਜਿੱਤ ਲਿਆ ਤਾਂ ਜੱਗ ਜਿੱਤ ਲਿਆ। ਸੋ ਜੇ ਡਾਕਟਰ ਇਹੋ ਜਿਹੇ ਹੋਣ ਕਿ ਜਿਹੜੇ ਮਨ ਜਿੱਤ ਲੈਣ, ਤਾਂ ਮੈਨੂੰ ਲੱਗਦਾ ਕਿ ਉਹ ਸੱਚੀ ਮੁੱਚੀ ਫਿਰ ਉਹ ਧਰਤੀ ਦੇ ਦੂਜੇ ਰੱਬ ਦਾ ਜਿਹੜਾ ਰੂਪ ਉਹ ਹੈਗੇ ਵੀ ਨੇ, ਬਹੁਤ ਸਾਰੇ ਹੈਗੇ ਨੇ, ਬਣ ਵੀ ਸਕਦੇ ਨੇ। ਸੋ ਜਿੰਨਾ ਤੁਸੀਂ ਡਾਕਟਰ ਸਾਹਿਬ ਨੇ ਕਿਹਾ ਕਿ ਜੋ ਵੀ ਤੁਸੀਂ ਲੇਟੈਸਟ ਇੱਥੇ ਇਕਵਿਪਮੈਂਟਸ ਚਾਹੀਦੇ ਨੇ ਜਾਂ ਤੁਸੀਂ ਕਹਿੰਦੇ ਹੋ ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣਾ ਚਾਹੁੰਦੇ ਹੋ, ਸਾਡੇ ਵੱਲੋਂ ਕੋਈ ਪੈਸੇ ਦੀ ਕਮੀ ਨਹੀਂ। ਨੀਅਤ ਦੀ ਕਮੀ ਹੁੰਦੀ ਹੈ ਸਰਕਾਰਾਂ 'ਚ, ਪੈਸੇ ਦੀ ਕਦੇ ਕਮੀ ਨਹੀਂ ਹੁੰਦੀ। ਅਸੀਂ ਤਾਂ ਆਮ ਲੋਕ ਹਾਂ, ਸਾਡੀਆਂ ਨੀਤਾਂ ਤਾਂ ਇਹੀ ਨੇ ਕਿ ਕਿਸੇ ਕਿਸੇ ਦੇ ਕੰਮ ਆ ਜਾਈਏ। ਔਰ ਇਹ ਨਗਰੀ ਉਹ ਹੈ, ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਜਿੱਥੇ ਲੱਖਾਂ ਲੋਕ ਰੋਜ਼ ਨਤਮਸਤਕ ਹੋਣ ਆਉਂਦੇ ਨੇ, ਲੱਖਾਂ ਲੋਕ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਵਾਉਣ ਲਈ ਇੱਥੇ ਆਉਂਦੇ ਨੇ। ਸੋ ਇਸ ਨਗਰੀ ਲਈ ਤਾਂ ਵੈਸੇ ਵੀ ਸਾਡਾ ਫਰਜ਼ ਹੀ ਹੈ ਕਿ ਸਾਡੇ ਗੁਰੂਆਂ ਦੀ, ਸਾਡੇ ਸ਼ਹੀਦਾਂ ਦੀ ਧਰਤੀ ਹੈ ਇਹ। ਸੋ ਤੁਸੀਂ ਪੂਰਾ ਬਣਾ ਕੇ ਦੇ ਦਿਓ ਸਾਨੂੰ। ਡਾਕਟਰ ਸਾਹਿਬ ਬੈਠੇ ਨੇ, ਖੁਦ ਬੈਠੇ ਨੇ, ਤੁਹਾਡੇ ਮਾਝੇ ਦੇ ਸਾਰੇ ਐਮਐਲਏ ਸਾਹਿਬਾਨ ਬੈਠੇ ਨੇ, ਮੰਤਰੀ ਬੈਠੇ ਨੇ। ਸੋ ਕੋਈ ਕਿਸੇ ਕਿਸਮ ਦੀ ਕਮੀ ਖਾਸ ਤੌਰ ਤੇ ਸਕੂਲ ਤੇ ਹਸਪਤਾਲ 'ਚ ਅਸੀਂ ਨਹੀਂ ਆਉਣ ਦੇਵਾਂਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਹਿਯੋਗ ਨਾਲ, ਕਿਉਂਕਿ ਤੁਸੀਂ ਮੈਂਟਰ ਬਣ ਸਕਦੇ ਹੋ ਉਹਨਾਂ ਦੇ, ਤੁਸੀਂ ਕੋਚ ਬਣ ਸਕਦੇ ਹੋ ਉਹਨਾਂ ਦੇ, ਤੁਸੀਂ ਪ੍ਰੋਫੈਸਰ ਉਹਨਾਂ ਦੇ, ਉਹਨਾਂ ਲਈ ਇੱਕ ਰੋਲ ਮਾਡਲ, ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹੋ ਕਿ ਮੈਂ ਵੀ ਇਸ ਕਾਲਜ ਦਾ ਪੜ੍ਹਿਆ ਹੋਇਆ ਤੇ ਮੈਂ ਵੀ ਐਡੀ ਵੱਡੀ ਅਚੀਵਮੈਂਟ ਕਰ ਸਕਦਾ। ਤੁਹਾਡੀ ਅਚੀਵਮੈਂਟਸ ਜਿਹੜੀਆਂ ਨੇ ਉਹ ਉਹਨਾਂ ਲਈ ਇੱਕ ਰੋਲ ਮਾਡਲ ਦਾ ਕੰਮ ਕਰਨਗੀਆਂ, ਮੈਂਟਰ ਦਾ ਜਿਹੜਾ ਕੰਮ ਕਰਨਗੀਆਂ। So being a head of the state ਮੇਰਾ ਫਰਜ਼ ਬਣਦਾ। ਕਈ ਵਾਰੀ ਮੈਨੂੰ ਕਹਿਣ ਲੱਗ ਜਾਂਦੇ ਨੇ ਅਫਸਰ ਕਿ ਛੱਡੋ ਜੀ, ਛੋਟਾ ਜਿਹਾ ਫੰਕਸ਼ਨ ਹੈ, ਮੈਡੀਕਲ ਕਾਲਜ ਦਾ ਸੋਮਾ, ਛੋਟਾ ਜਿਹਾ ਥੀਏਟਰ ਹੈ, ਇੱਥੇ ਨਾ ਜਾਈਏ। ਮੈਂ ਕਿਉਂ ਨਾ ਜਾਈਏ? ਕਹਿੰਦੇ ਪਹਿਲਾਂ ਵਾਲੇ ਮੁੱਖ ਮੰਤਰੀ ਇੱਥੇ ਜਾਂਦੇ ਨਹੀਂ ਸੀ। ਮੈਂ ਕਿਹਾ ਫਿਰ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ ਉਹ। ਸਾਨੂੰ ਸਾਡੇ ਆਪਣਿਆਂ ਤੋਂ ਜੋ ਉਮੀਦਾਂ ਸੀ ਉਹ ਪੂਰੀਆਂ ਨਹੀਂ ਕੀਤੀਆਂ। ਅਸੀਂ ਉਹਨਾਂ ਦੇ ਪੱਖ 'ਚ ਬਹੁਤ ਵਾਰੀ ਭੁਗਤੇ, ਪਰ ਉਹ ਸਾਡੇ ਪੱਖ 'ਚ ਕਦੇ ਨਹੀਂ ਭੁਗਤੇ। ਸੋਨੇ ਦੀ ਤੇ ਲੋਹੇ ਦੀ ਦੁਕਾਨ ਆਹਮੋ ਸਾਹਮਣੇ ਸੀ ਬਾਜ਼ਾਰ 'ਚ, ਤੇ ਇੱਕ ਦਿਨ ਸੋਨਾ ਤੇ ਲੋਹਾ ਆਪਸ 'ਚ ਗੱਲ ਕਰ ਰਹੇ ਨੇ। ਸੋਨੇ ਨੇ ਕਿਹਾ ਕਿ ਹਥੌੜਾ ਤੇਰੇ ਵੀ ਵੱਜਦਾ ਹੈ, ਹਥੌੜਾ ਮੇਰੇ ਵੀ ਵੱਜਦਾ ਹੈ, ਪਰ ਤੂੰ ਮੇਰੀ ਆਵਾਜ਼ ਕਦੇ ਦੁਕਾਨ ਤੋਂ ਬਾਹਰ ਸੁਣੀ ਹੈ?
ਤਾਂ ਲੋਹਾ ਲੋਹੇ ਨੂੰ ਕਿਹਾ ਉਹਨੇ, ਕਹਿੰਦਾ ਤੇਰੇ ਹਥੌੜਾ ਵੱਜਦਾ, ਸਾਰੇ ਬਾਜ਼ਾਰ 'ਚ ਰੌਲਾ ਪੈ ਜਾਂਦਾ, ਇੰਨਾ ਸ਼ੋਰ ਸ਼ਰਾਬਾ ਕਰਦਾ ਤੂੰ। ਤਾਂ ਲੋਹਾ ਕਹਿੰਦਾ, ਦੇਖ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੇਰੇ ਹਥੌੜਾ ਵੱਜਦਾ ਲੋਹੇ ਦਾ ਤੇ ਤੇਰਾ ਸ਼ਰੀਕ ਹੈ ਲੋਹਾ, ਕਿਉਂਕਿ ਤੂੰ ਸੋਨਾ ਹੈ। ਸ਼ਰੀਕਾਂ ਦਾ ਤਾਂ ਕੰਮ ਹੀ ਕੁੱਟਣਾ ਹੁੰਦਾ ਹੈ, ਸ਼ਰੀਕਾਂ ਦਾ ਕੰਮ ਹੀ ਚੋਟਾਂ ਮਾਰਨਾ ਹੁੰਦਾ ਹੈ, ਤੇ ਤੇਰੇ ਇਸ ਕਰਕੇ ਤੇਰੇ ਲਈ ਨੈਚੁਰਲ ਗੱਲ ਹੈ, ਤੈਨੂੰ ਜ਼ਿਆਦਾ ਦਰਦ ਨਹੀਂ ਹੁੰਦਾ। ਮੇਰੀ ਆਵਾਜ਼, ਮੇਰਾ ਦਰਦ ਜ਼ਿਆਦਾ ਤਾਂ ਹੈ, ਬਾਜ਼ਾਰ 'ਚ ਮੇਰਾ ਸ਼ੋਰ ਤਾਂ ਸੁਣਦਾ, ਮੈਨੂੰ ਮੇਰੇ ਆਪਣੇ ਕੁੱਟਦੇ ਆ, ਲੋਹੇ ਨੂੰ ਲੋਹਾ ਕੁੱਟਦਾ। ਸੋ ਸਾਨੂੰ ਕਿਸੇ ਅੰਗਰੇਜ਼ਾਂ ਨੇ ਤਾਂ ਆਈ ਲੁੱਟਣ ਸੀ ਉਹ ਤਾਂ ਜੀ, ਉਹ ਤਾਂ ਹੁਣ ਪਤਾ ਹੀ ਸੀ ਕਿ 200 ਸਾਲ ਉਹ ਲੁੱਟ ਕੇ ਲੈ ਗਏ, ਪਰ ਜਿਹੜੇ ਆਪਣਿਆਂ ਨੇ ਬਾਅਦ ਚ ਲੁੱਟਿਆ ਨਾ, ਉਹ ਜ਼ਿਆਦਾ ਦਰਦਨਾਕ ਹੈ ਜੀ, ਉਹ ਜ਼ਿਆਦਾ ਦੁਖਦਾਇਕ ਹੈ। ਸਾਨੂੰ ਸਾਡੇ ਆਪਣਿਆਂ ਨੇ ਲੁੱਟ ਲਿਆ। ਪਰ ਹਾਂ, ਇੱਕ ਗੱਲ ਹੈ ਕਿ ਸਾਡੇ ਕੋਲ ਟੈਲੈਂਟ ਦੀ ਕੋਈ ਕਮੀ ਨਹੀਂ। ਇਸ ਪੱਖੋਂ ਅਸੀਂ ਕੁਦਰਤ ਵੱਲੋਂ ਵੀ ਸਾਨੂੰ ਬਖਸ਼ਿਸ਼ ਹੈ। We are global citizens. ਮੈਂ ਜਦੋਂ ਕੋਈ ਇੰਡਸਟਰੀਲਿਸਟ ਆਉਂਦੇ ਆ ਨਾ, ਕੋਈ ਉਹਨਾਂ ਨਾਲ ਸਮਿਟ ਕਰਨਾ ਹੋਵੇ, ਮੈਂ ਕਹਿੰਦਾ ਹੁੰਦਾ Punjabis are global citizens. ਮੈਂ ਕਿਹਾ ਅਸੀਂ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ, ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ, ਵੀ ਚਲ ਇੱਥੇ ਹੀ ਕਾਮਯਾਬ ਹੋ ਜਾਂਦੇ ਹਾਂ। ਸੋ ਕਾਮਯਾਬੀ ਸਾਡੇ ਲਈ ਕੋਈ ਬਹੁਤੀ ਫਿਕਰ ਵਾਲੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਸਾਨੂੰ ਇੱਥੇ ਇਨਫਰਾਸਟ੍ਰਕਚਰ ਦੀ ਲੋੜ ਹੈ, ਖਾਸ ਤੌਰ ਤੇ ਹੈਲਥ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਇੰਡਸਟਰੀ ਦੇ ਵਿੱਚ, ਇੰਪਲਾਇਮੈਂਟ ਦੇ ਵਿੱਚ, ਬਿਜਲੀ ਪਾਣੀ 'ਚ। ਬਹੁਤ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਜੀ। ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਅਸੀਂ ਬਣਾਉਣਾ। ਸਾਨੂੰ ਤਾਂ ਸਾਡਾ ਪੰਜਾਬ ਹੀ ਮਿਲ ਜੇ ਪੁਰਾਣਾ, ਬਸ ਹੱਸਦਾ ਖੇਡਦਾ ਨੱਚਦਾ ਗਾਉਂਦਾ ਉਹ ਪੰਜਾਬ ਲੱਭਣਾ। ਉਹ ਤਾਂ ਹੋਊਗਾ, ਤੰਦਰੁਸਤ ਪੰਜਾਬ ਤਾਂ ਹੋਊਗਾ ਜੇ ਸਾਡੇ ਕੋਲ ਮੈਡੀਕਲ ਫੈਸਿਲਿਟੀਆਂ ਹੋਣਗੀਆਂ, ਸਾਡੇ ਕੋਲੇ ਆਪਣੇ ਡਾਕਟਰ ਹੋਣਗੇ। ਜਿੱਥੇ ਮਰਜ਼ੀ ਜਾਓ, ਅਮਰੀਕਾ ਦੇ ਵਿੱਚ ਸਭ ਤੋਂ ਇੰਟੈਲੀਜੈਂਟ ਡਾਕਟਰ ਇੰਡੀਅਨਸ ਮੰਨੇ ਜਾਂਦੇ ਆ। ਮਾਈਕਰੋਸਾਫਟ ਦੇ ਵਿੱਚ 55% ਇੰਜੀਨੀਅਰ ਇੰਡੀਅਨਸ ਨੇ, ਠੀਕ ਹੈ ਨਾ? ਸੋ ਸਾਡਾ ਟੈਲੈਂਟ 'ਚ ਕੋਈ ਕਮੀ ਨਹੀਂ ਸਾਡੇ 'ਚ। ਜਿਹੜਾ ਜਹਾਜ਼ ਹੈ 747, 787, ਏਅਰਬਸ 380, ਬਹੁਤ ਵੱਡੀ ਤਾਕਤ ਹੁੰਦੀ ਹੈ ਉਹਨਾਂ ਦੇ ਇੰਜਣਾਂ 'ਚ। 350 ਪੈਸੇਂਜਰਸ, ਉਹਨਾਂ ਦਾ ਸਮਾਨ, ਲਗਭਗ 1.25 ਲੱਖ ਲੀਟਰ ਤੇਲ, ਆਪਣਾ ਵਜ਼ਨ, ਇੰਨਾ ਕੁਝ ਲੈ ਕੇ ਉੱਡ ਜਾਂਦਾ। ਐਡੇ ਵੱਡੇ ਇੰਜਣ ਹੁੰਦੇ ਆ। ਪਰ ਟੈਕਨੀਕਲੀ ਕਦੇ ਸੋਚਿਓ, ਜਦੋਂ ਜਹਾਜ਼ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਹੈ ਤਾਂ ਉਹਦੀ ਤਾਕਤ ਜ਼ੀਰੋ ਹੁੰਦੀ ਹੈ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ ਜੀ।
ਪਿੱਛੇ ਹੋ ਨਹੀਂ ਸਕਦਾ, ਅੱਗੇ ਜਾ ਨਹੀਂ ਸਕਦਾ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਹੈ, ਉਹ ਉਹਨੂੰ ਐ ਪਿੱਛੇ ਕਰਕੇ ਸਿੱਧਾ ਕਰ ਦਿੰਦਾ। ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ, ਫਿਰ ਉਹ ਟਰੈਕਟਰ ਨੂੰ ਕਹਿੰਦਾ, "Thank you very much, ਹੁਣ ਮੇਰਾ ਕੰਮ ਹੈ।" ਫਿਰ ਉਹ ਰਨਵੇ ਤੋਂ ਉੱਡਦਾ। ਇਹ ਅੱਗੇ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ। ਉਹ ਦਿੱਲੀ ਤੋਂ ਉੱਡ ਕੇ 40 ਮਿੰਟਾਂ ਬਾਅਦ ਅੰਮ੍ਰਿਤਸਰ ਉਤਰਦਾ ਜਾਂ ਫਿਰ 14 ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ। ਇਹ ਤਾਂ ਉਹਦੇ ਇੰਜਣਾਂ ਤੇ ਡਿਪੈਂਡਡ ਹੈ। ਸਾਡੇ ਕੋਲੇ ਸਾਡਾ ਯੂਥ ਜਿਹੜਾ, ਉਹਨਾਂ ਦੇ ਇੰਜਣਾਂ ਤੇ ਮੈਨੂੰ ਕੋਈ ਸ਼ੱਕ ਨਹੀਂ, ਬਹੁਤ ਪਾਵਰਫੁਲ ਇੰਜਣ ਨੇ ਟੈਲੈਂਟ ਵਾਲੇ ਸਾਡੇ ਯੂਥ ਕੋਲ, ਪਰ ਜ਼ਿਆਦਾਤਰ ਯੂਥ ਸਾਡਾ ਗੇਟਾਂ ਤੇ ਲੱਗਿਆ ਖੜਾ ਹੈ। ਕੋਈ ਟੀਚਰ ਜਾਂ ਕੋਈ ਲੀਡਰ ਜਾਂ ਕੋਈ ਕੋਚ ਬਣ ਕੇ ਟਰੈਕਟਰ ਨਹੀਂ ਮਿਲਿਆ ਜਿਹੜਾ ਸਿੱਧੇ ਕਰਦੇ। ਜੇ ਕਿਤੇ ਸਿੱਧੇ ਹੋ ਗਏ, ਉਹ ਆਪੇ ਉੱਡ ਜਾਣਗੇ। ਉਹ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਇਹਨਾਂ ਨੂੰ ਨਾ ਸਿੱਧੇ ਕਰ ਦਈਏ, ਰਨਵੇ ਦਿਖਾ ਦਈਏ ਇੱਕ ਵਾਰੀ, ਬਾਕੀ ਕੰਮ ਇਹ ਆਪੇ ਉਡਾਰੀਆਂ ਮਾਰ ਲੈਣਗੇ। ਸਾਡਾ ਇਹ ਕੰਮ ਸਾਡਾ ਫਰਜ਼ ਹੈ, ਕੋਈ ਆਸਾਨ ਨਹੀਂ ਹੈਗਾ। ਇਸੇ ਕੰਮ ਵਾਸਤੇ ਸਾਨੂੰ ਉਹਨਾਂ ਨੇ ਚੁਣਿਆ ਹੈ। ਇਹ ਕੋਈ ਆਸਾਨ ਨਹੀਂ ਹੈਗਾ ਕਿ ਸੜਕਾਂ, ਗਲੀਆਂ, ਨਾਲੀਆਂ, ਇਹ ਕਿਹੜੀ ਕੋਈ ਤਰੱਕੀ ਥੋੜੀ ਹੈ। ਇੱਕ ਵਾਰੀ ਜਦੋਂ 57 ਦੀਆਂ ਚੋਣਾਂ ਤੋਂ ਬਾਅਦ ਇੱਕ ਇੰਡੀਆ ਦਾ ਵਫਦ ਗਿਆ ਸਿੰਗਾਪੁਰ, ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਅਗਵਾਈ 'ਚ ਗਿਆ, ਤਾਂ ਉੱਥੇ ਗੱਲਾਂ ਚੱਲੀਆਂ, ਬੜੇ ਬੜੇ ਲੀਡਰ ਮਿਲੇ ਆਪਸ 'ਚ। ਤਾਂ ਨਹਿਰੂ ਸਾਹਿਬ ਨੇ ਕਿਹਾ ਸਿੰਗਾਪੁਰ ਦੇ ਕਿੰਗ ਨੂੰ ਕਿ ਮੈਂ ਸੜਕਾਂ ਬਣਾ ਰਿਹਾ, ਵੱਡੇ ਵੱਡੇ ਪੁਲ ਬਣਾ ਰਿਹਾ, ਡੈਮ ਬਣਾ ਰਿਹਾ। ਉਹ ਕਹਿੰਦੇ ਜੀ ਮੈਂ ਕੌਮ ਬਣਾ ਰਿਹਾ, ਬਾਕੀ ਸਾਰਾ ਕੁਝ ਆਪੇ ਬਣਾ ਲੈਣਗੇ। ਸੋ ਅਸੀਂ ਸੜਕਾਂ ਜਾਂ ਗਲੀਆਂ ਨਾਲੀਆਂ ਬਣਾ ਕੇ ਕੋਈ ਇਹਨੂੰ ਤਰੱਕੀ ਜਾਂ ਵਿਕਾਸ ਦਾ ਨਾ ਕੋਈ ਨਾਂ ਦਈਏ। ਅਸੀਂ ਸਾਡੀ ਮਿਹਨਤੀ ਬੱਚਿਆਂ ਨੂੰ ਇੱਕ ਮੌਕਾ ਦਈਏ ਪੜ੍ਹਨ ਦਾ, ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲੇ। ਨਹੀਂ ਤਾਂ ਗਰੀਬ ਦੀਆਂ ਕਿਤਾਬਾਂ ਹੋਰ ਨੇ, ਅਮੀਰ ਦੀਆਂ ਕਿਤਾਬਾਂ ਹੀ ਹੋਰ ਨੇ। ਉਹਦਾ ਸਿਲੇਬਸ ਹੋਰ ਹੈ, ਉਹਦਾ ਸਿਲੇਬਸ ਹੋਰ ਹੈ, ਉਹਦੇ ਟੀਚਰ ਹੋਰ ਨੇ, ਉਹਦੇ ਟੀਚਰ ਹੋਰ ਨੇ। ਸੋ ਇੱਥੇ ਜੇ ਮੌਕਾ ਮਿਲਦਾ ਤਾਂ ਫਿਰ ਸਭ ਤੋਂ ਪਹਿਲਾਂ ਫਸਟ ਉਹੀ ਆਉਂਦੇ ਨੇ ਬਾਣ ਦੇ ਮੰਜਿਆਂ ਵਾਲੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਕਿਤਾਬ ਮੇਰੀ ਜ਼ਿੰਦਗੀ ਬਦਲ ਸਕਦੀ ਹੈ, ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ। ਜਿਹੜੇ ਗਨਮੈਨਾਂ ਨਾਲ ਪੜ੍ਹਨ ਆਉਂਦੇ ਨੇ, ਉਹ ਨਹੀਂ ਕਦੇ ਕਿਤੇ ਜਾਂਦੇ, ਉਹ ਤਾਂ ਉੱਥੇ ਹੀ ਬਸ ਆਲੇ ਦੁਆਲੇ ਜਿਹੀ ਇੱਕ ਦਾਇਰਾ ਜਿਹਾ ਬਣ ਜਾਂਦਾ ਉਹਨਾਂ ਦਾ, ਉੱਥੇ ਰਹਿੰਦੇ ਹੋ। ਤਾਂ ਮੈਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਮੈਂ ਕਿਹਾ ਜੀ ਦੇਖੋ, ਮੈਂ ਕੋਈ ਕਿਸੇ ਸਕੂਲ ਦਾ ਪੜ੍ਹਾਈ ਦਾ ਜਾਂ ਕਿਸੇ ਸਕੂਲ ਦਾ ਮੈਂ ਉਹ ਨਹੀਂ ਕਰਦਾ ਕਿ ਘੱਟ ਪੜ੍ਹਾ ਰਿਹਾ ਹੋ, ਪਰ ਇੰਨਾ ਕੁ ਮੈਨੂੰ ਪਤਾ ਹੈ ਕਿ ਜਿਹੜੇ ਕਨਵੈਂਟੇਰੀਅਨ ਨੇ ਉਹਦੇ ਨਾਲੋਂ ਜਿਹੜੇ ਸਰਕਾਰੀਅਨ ਨੇ ਉੱਥੇ ਪਰਸਨੈਲਿਟੀ ਡਿਵੈਲਪਮੈਂਟ ਦਾ ਜ਼ਿਆਦਾ ਮੌਕਾ ਮਿਲਦਾ ਹੈ ਕਨਵੈਂਟ ਵਾਲਿਆਂ ਨਾਲੋਂ। ਕਹਿੰਦੇ ਜੀ ਕਿਵੇਂ? ਮੈਂ ਕਿਹਾ ਜੀ ਮੈਂ ਸਰਕਾਰੀ ਹਾਂ ਨਾ, ਮੇਰੇ ਮੂਹਰੇ ਨੇ ਜਿਹੜੇ ਓਪੋਨੈਂਟ ਸਾਰੇ ਕਨਵੈਂਟੇਰੀਅਨ ਨੇ। ਸਰਕਾਰੀਆਂ 'ਚ ਪਰਸਨੈਲਿਟੀ ਡਿਵੈਲਪਮੈਂਟ ਕਿਵੇਂ ਹੁੰਦੀ ਹੈ? ਫੈਸਲੇ ਲੈਣ ਦੀ ਸ਼ਕਤੀ ਆਉਂਦੀ ਹੈ ਸਰਕਾਰੀ ਸਕੂਲ ਦੇ ਬੱਚਿਆਂ 'ਚ। ਸਭ ਤੋਂ ਪਹਿਲਾਂ ਤਾਂ ਇਹੀ ਫੈਸਲਾ ਲੈਣਾ ਪੈਂਦਾ ਕਿ ਘਰੋਂ ਤਾਂ ਚੱਲ ਪਏ, ਅੱਜ ਸਕੂਲ ਜਾਣਾ ਹੈ ਜਾਂ ਨਹੀਂ। ਬੜਾ ਵੱਡਾ ਫੈਸਲਾ ਜੀ ਇਹ। ਫੈਸਲਾ ਲੈਣ ਦੀ ਸ਼ਕਤੀ ਵੱਧਦੀ ਹੈ ਇਹਦੇ ਨਾਲ। ਫਿਰ ਜਦੋਂ ਉੱਥੇ ਪਹੁੰਚ ਜਾਂਦੇ ਆ, ਫਿਰ ਇਹ ਫੈਸਲਾ ਲੈਣਾ ਪੈਂਦਾ ਕਿ ਭੱਜਣਾ ਅੱਧੀ ਛੁੱਟੀ ਵੇਲੇ ਜਾਂ ਸਾਰੀ ਛੁੱਟੀ ਵੇਲੇ। ਫਿਰ ਲੀਡਰਸ਼ਿਪ ਦੇ ਗੁਣ ਵੀ ਆਉਂਦੇ ਨੇ ਜੀ ਕਿ ਇਕੱਲੇ ਨੇ ਭੱਜਣਾ ਜਾਂ ਪੰਜ ਸੱਤ ਨਾਲ ਲੈ ਲਈਏ, ਬਹੁਮਤ ਨਾਲ ਹੋਵੇ। ਫਿਰ ਇਹ ਫੈਸਲਾ ਲੈਣਾ ਪੈਂਦਾ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਇਹ ਵੀ ਦੇਖਣਾ ਪੈਂਦਾ ਉਹਦੇ ਨਾਲ ਕਿੰਨੇ ਕਿੰਨੇ, ਜੇ ਭੱਜਣਾ ਪਏ ਤਾਂ ਆਪਾਂ ਭੱਜਣਾ ਕਿੱਧਰ ਦੀ ਹੈ। ਹਰ ਕਿਸਮ ਦੇ ਦੇਖੋ ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ। ਕਨਵੈਂਟ ਸਕੂਲਾਂ 'ਚ ਪੜ੍ਹਦੇ ਹੋ, ਜੇ ਤੁਸੀਂ ਨਹੀਂ ਗਏ ਘਰੇ ਫੋਨ ਆ ਜਾਂਦਾ ਤੁਹਾਡਾ ਬੱਚਾ ਸਕੂਲ ਨਹੀਂ ਆਇਆ। ਹੋਸਟਲਾਂ ਨੂੰ ਕਲਾਸ 'ਚ, ਕਲਾਸ 'ਚੋਂ ਹੋਸਟਲ 'ਚ, ਹੋਸਟਲ ਕਲਾਸ 'ਚ। ਇਸੇ ਕਰਕੇ ਜਦੋਂ ਕਿਤੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਹੋ ਜੇ, ਕੋਈ ਉਹਨੇ ਬੋਲਣਾ ਪੈ ਜਾਏ, ਉਹ ਕਹਿੰਦੇ ਲਓ ਜੀ ਹੁਣ 2:30 ਵੱਜ ਗਏ। ਮੈਂ ਕਿਹਾ ਉਹ 2:30 ਹੁੰਦੇ ਨੇ, 2:30 ਨਹੀਂ ਹੁੰਦੇ ਉਹ। ਸੋ ਇਸ ਕਰਕੇ ਆਪਦੀਆਂ ਜੜ੍ਹਾਂ ਜਿਹੜੀਆਂ ਨੇ, ਹੁਣ ਮੇਰੇ ਖਿਆਲ 'ਚ ਇੱਥੇ ਬਹੁਤ ਸਾਰੇ ਹੋਣਗੇ ਜਿਨ੍ਹਾਂ ਜਿਨ੍ਹਾਂ ਦਾ ਬੇਸ ਸਰਕਾਰੀ ਸਕੂਲਾਂ 'ਚ ਹੈ। ਪੰਜਾਬ ਦੀ ਆਈਏਐਸ ਲੌਬੀ ਦੇ ਵਿੱਚ ਅਜੇ ਵੀ ਕੁਝ ਹੈਗੇ ਨੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਨੇ, ਬੇਸ ਉੱਥੇ ਸੀ, ਪਰ ਇਸ ਤੋਂ ਅੱਗੇ ਨਹੀਂ ਹੁਣ ਹੋ ਰਿਹਾ। ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਉਹ ਬੇਸ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਬੱਚੇ ਦਾ ਉਹ 9ਵੀਂ, 10ਵੀਂ, 11ਵੀਂ, 12ਵੀਂ, ਜਿੱਧਰ ਬੱਚੇ ਦਾ ਧਿਆਨ ਹੈ, ਜਿੱਧਰ ਉਹਦਾ ਮਾਈਂਡ ਹੈ, ਇੰਟਰਸਟ ਹੈ, ਉੱਧਰ ਲੈ ਕੇ ਜਾਵਾਂਗੇ, ਉਹੀ ਕੋਚਿੰਗ ਦੇਈਏ ਉਹਨੂੰ। ਨਹੀਂ ਤਾਂ ਪੜ੍ਹਾਈ ਕੁਝ ਹੋਰ ਜਾਂਦੇ ਆ, ਜ਼ਿੰਦਗੀ 'ਚ ਕੁਝ ਹੋਰ ਹੋਇਆ ਪਿਆ। ਸਾਨੂੰ ਯਾਦ ਕੁਝ, ਰੱਟੇ ਕੁਝ ਹੋਰ ਲਵਾਈ ਜਾਂਦੇ ਨੇ, ਲਾਈਫ 'ਚ ਕੁਝ ਹੋਰ ਚੀਜ਼ਾਂ ਕੰਮ ਆ ਰਹੀਆਂ ਨੇ। ਵੀ ਜੇ ਇੰਟਰਸਟ ਤੁਹਾਡਾ ਮੈਡੀਕਲ ਵੱਲ ਹੈ ਤਾਂ ਉਹਨੂੰ ਪਹਿਲੇ ਮੈਡੀਕਲ ਵੱਲ ਲੈ ਜਾਓ, ਜੇ ਇੰਜੀਨੀਅਰਿੰਗ ਵੱਲ ਹੈ ਇੰਜੀਨੀਅਰ ਵੱਲ ਲੈ ਜਾਓ। ਹੁਣ ਤੁਸੀਂ ਦੱਸ ਦਿਓ ਮੈਨੂੰ ਵੀ ਆਪਾਂ ਕਦੇ a square plus b square plus 2ab the formula ਲਾ ਕੇ ਕੇਲੇ ਖਰੀਦੇ ਆ ਕਦੇ ਮਾਰਕੀਟ 'ਚੋਂ? ਪਤਾ ਨਹੀਂ ਕਿਉਂ ਟੈਨ ਥੀਟੇ ਦਾ ਸਾਨੂੰ ਕੌਸ ਥੀਟਿਆਂ ਦੇ ਰੱਟੇ ਲਵਾਈ ਜਾਂਦੇ ਆ। ਉਹ ਇੱਕ ਵਾਰੀ ਪੋਸਟਮੈਨ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਸਾਰਾ ਕੁਝ ਕੁਆਲੀਫਿਕੇਸ਼ਨ ਕਲੀਅਰ ਸੀ, ਸਭ ਕੁਝ ਸੀ। ਉਹ ਇੱਕ ਬੰਦੇ ਨੂੰ ਕਹਿੰਦੇ ਵੀ ਠੀਕ ਹੈ, ਤੇਰੀ ਕੁਆਲੀਫਿਕੇਸ਼ਨ ਠੀਕ ਹੈ, ਇੰਟਰਵਿਊ ਹੈ। ਉਹ ਕਹਿੰਦਾ ਪੁੱਛੋ ਜੀ। ਪਹਿਲੀ ਸਵਾਲ ਪੁੱਛਿਆ, ਕਹਿੰਦਾ ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ। ਯਾਰ ਉਹ ਡਾਕੀਏ ਰੱਖਣੇ, ਤੁਸੀਂ ਚੰਦ ਤੱਕ ਦੀ ਦੂਰੀ ਕਿਉਂ ਪੁੱਛੀ ਜਾਂਦੇ ਹੋ? ਉਹਦੇ ਨਾਲ ਕੋਈ ਹੋਰ ਜੀਓਗ੍ਰਾਫੀਕਲ ਕੋਈ ਹੋਰ ਪੁੱਛ ਲਓ ਸਵਾਲ ਕਿ ਅੰਮ੍ਰਿਤਸਰ ਤੋਂ ਜਲੰਧਰ ਦੀ ਦੂਰੀ ਕਿੰਨੀ ਹੈ, ਜਿੱਥੇ ਚਿੱਠੀਆਂ ਚੁੱਠੀਆਂ ਵੰਡਣੀਆਂ ਹੋਣ। ਸੋ ਅਸੀਂ ਰੈਲੇਵੈਂਟ ਨਹੀਂ ਰਹੇ ਪੜ੍ਹਾਈ ਦੇ। ਪੜ੍ਹਾਈ ਕੁਝ ਹੋਰ ਕਹਿ ਰਹੀ ਹੈ, ਮਾਈਂਡ ਸਾਡਾ ਕੁਝ ਹੋਰ ਕਹਿ ਰਿਹਾ।